ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਖੜੇ ਹਾਂ ਆਪਾਂ ਪਿੰਡ ਮਾਹਲਾਂ ਦੇ ਵਿੱਚ ਤੇ ਆਪਣੇ ਮਨਪ੍ਰੀਤ ਵੀਰ ਨੇ ਟਰੈਕਟਰ ਸੇਲ ਕਰਨਾ ਜੀ, farmtrac ਸੱਠ। ਹੋਰ ਵੀਰੇ ਕੀ ਹਾਲ ਹੈ?
ਵਧੀਆ ਵਧੀਆ, ਹੋਰ ਜੱਗੂ ਠੀਕ ਠਾਕ?
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਆਪਣਾ ਬਾਈ ਮਾਹਲਾ ਪਿੰਡ ਦੇ ਵਿੱਚ ਟਰੈਕਟਰ ਖੜਾ ਜੀ ਇਹ farmtrac ਸੱਠ। ਠੀਕ ਹੈ ਜੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ ਟਰੈਕਟਰ ਦੇ ਬਾਰੇ। ਕੋਈ ਮੇਰਾ ਵੀਰ farmtrac ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਦੇ ਘਰੇ ਟਰੈਕਟਰ ਖੜਾ, ਆ ਕੇ ਦੇਖ ਲਿਓ। ਕੋਈ ਬਾਈ ਇਹਨਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਟਰੈਕਟਰ ਹੈ ਇਹਨਾਂ ਦਾ। ਠੀਕ ਹੈ ਜੀ, ਨਾਰਮਲੀ ਚੱਲਿਆ ਵਾ ਖੇਤੀਬਾੜੀ ਤੇ। ਤੇ ਮਨਪ੍ਰੀਤ ਵੀਰੇ ਪਹਿਲਾਂ ਮਾਡਲ ਦੱਸ ਦੇ ਇਹਦਾ ਕਿਹੜਾ?
ਮਾਡਲ ਬਈ ਦੋ ਹਜ਼ਾਰ ਉੱਨੀ ਮਾਡਲ ਹੈ ਇਹ, ਟੀ ਟਵੰਟੀ।
ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਜੀ।
ਹਾਂ,
ਆਹ ਦੇਖੋ ਬਾਈ ਸਟਿੱਕਰ ਲੱਗਿਆ ਦੇਖ ਸਕਦੇ ਆ, ਟੀ ਟਵੰਟੀ ਵੀਹ ਸਪੀਡ ਵਾਲਾ ਟਰੈਕਟਰ ਇਹ ਸਾਈਡ ਗੇਅਰ ਦੇ ਵਿੱਚ। ਠੀਕ ਹੈ ਜੀ, ਤੇ ਟਰੈਕਟਰ ਬਾਈ ਬਾਈ ਇਹਨਾਂ ਨੇ ਬਹੁਤ ਸਾਂਭ ਕੇ ਰੱਖਿਆ ਹੋਇਆ। ਠੀਕ ਹੈ, ਤੁਸੀਂ ਦੇਖ ਹੀ ਸਕਦੇ ਆ ਕਿਤੇ ਤੇ ਟਰੈਕਟਰ ਨੂੰ ਚਾਬੀ ਨਹੀਂ ਹੈਗੀ ਲੱਗੀ ਹੋਈ।
ਸਾਰਾ ਇੰਜਣ ਓਰੀਜਨਲ ਆ ਇਹਦਾ, ਨਾ ਇੱਧਰ ਚਾਬੀ ਨਾ ਉੱਧਰ ਚਾਬੀ ਆ।
ਅੱਛਾ, ਠੀਕ ਹੈ, ਠੀਕ ਹੈ, ਜੈਨੂਅਨ ਆ ਜਿਵੇਂ ਆ ਇਹਦਾ ਟਾਇਰ।
ਹੂੰ ਟੈ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਪਿੱਛੇ ਜੇ ਬਾਈ ਇਹਨਾਂ ਨੇ
ਹਾਂ, ਤੇਰੇ ਕਿ ਉਹਦੇ ਤੋਂ ਪਵਾਏ ਤੇ ਜਦ ਹੂੰ
ਹੂੰ ਪੈਂਹਠ ਸੱਤਰ ਪੈਸੇ ਟਾਇਰ ਤੇ ਖਿਲਾ ਕੇ ਨੇ ਹੁਣੀ ਪਿੱਛੇ ਜੇ ਨਵੇਂ ਪਵਾਤੇ ਚਾਰੇ ਟਾਇਰ।
ਚੌਕੜਾ ਹੀ ਨਵਾਂ ਪਵਾਤਾ ਸੀਗਾ।
ਹੂੰ ਮੈਂ ਵੀ ਐਂ ਵੀਰੇ ਇੰਨੇ ਕੁ ਟਾਇਰਾਂ ਦਾ ਜਾਣੀ ਕਿ ਟਾਇਰ ਥੋੜੇ ਲਿਬੜੇ ਹੋਏ ਆ ਬਾਈ, ਖੇਤਾਂ ਚੋਂ ਆਇਆ ਟਰੈਕਟਰ।
ਹਾਂ,
ਠੀਕ ਹੈ ਜੀ, ਮਿੱਟੀ ਮੁੱਟੀ ਲੱਗਦਾ, ਕਹਿੰਦੇ ਸਾਫ਼ ਕਰਨ ਮੈਂ ਲੋੜ ਨਹੀਂ ਬਾਈ, ਜਿੱਦਾਂ ਹੈਗਾ ਠੀਕ ਹੈ। ਰਿੰਮਾਂ ਦਾ ਰੰਗ ਦਿਖਾ ਵੀਰ, ਕਿੰਨਾ ਘੈਂਟ ਪਿਆ ਦੇਖ।
ਰੰਗ ਪੂਰਾ ਖੜਾ ਏ ਟਰੈਕਟਰ ਦਾ,
ਹਾਂ, ਰਿੰਮਾਂ ਤੇ ਕਿਤੇ ਨੂੰ ਰਿੰਮਾਂ ਤੇ ਕਿਤੇ ਉਹ ਨਹੀਂ ਹੈਗੀ, ਕਿਤੇ ਵੀ ਸਕ੍ਰੈਚ ਨਹੀਂ ਹੈਗਾ। ਪਿੱਛੋਂ ਦਿਖਾ ਦੇ ਬਾਈ। ਠੀਕ ਆ ਬਾਈ, ਆ ਆ ਦਿਖਾ ਦੇ ਮਰਾੜ ਮੂੜ ਸਾਰਾ ਕੁਛ, ਹੁੱਕ ਦਿਖਾ ਦੇ, ਲਿੰਕਾਂ ਲੁੰਕਾਂ ਦਾ ਰੰਗ ਪੂਰਾ ਘੈਂਟ ਪਿਆ। ਟਿਊਬਾਂ ਚੈੱਕ ਕਰਾ ਦੇ ਵੀਰੇ, ਆਹ ਟਿਊਬਾਂ ਟੱਬਾਂ ਦਾ ਰੰਗ ਐਨ ਪੂਰਾ ਪਿਆ। ਠੀਕ ਹੈ ਜੀ, ਮਰਾੜ ਮੂੜ ਬਹੁਤ ਵਧੀਆ ਪਿਆ ਬਾਈ, ਦੇਖੋ ਇੱਧਰ ਚੰਗੀ ਤਰ੍ਹਾਂ। ਆਹ ਲਾਈਟਾਂ ਲੂਟਾਂ ਸਾਰਾ ਕੁਛ ਨਾਲ ਦਾ ਹੀ ਆ। ਲੋ ਜੀ, ਇੱਧਰਲੇ ਰਿਮ ਦਾ ਵੀ ਦਿਖਾ ਦੇ ਬਾਈ ਰੰਗ। ਆਪਾਂ ਤੁਹਾਡੀ ਪੂਰੀ ਤਸੱਲੀ ਕਰਾਉਣੀ ਵੀਡੀਓ ਦੇ ਵਿੱਚ, ਕਈ ਵਾਰ ਕੋਈ ਵੀਰ ਦੂਰੋਂ ਆ ਜਾਂਦਾ। ਲੈ ਵੀਰੇ ਇੱਧਰ ਦਿਖਾ ਦੇ, ਆਹ ਰੰਗ ਪੈਦਾਨਾਂ ਦਾ। ਲੈ ਠੀਕ ਹੈ ਜੀ, ਲੋ ਕਿਤੇ ਤੇ ਵੀ ਰੰਗ ਰੁੰਗ ਨਹੀਂ ਬਾਈ ਖਰਾਬ। ਇੱਧਰੋਂ ਦਿਖਾ ਦੇ, ਆਹ ਸਾਰਾ ਰੰਗ ਵਧੀਆ ਖੜਾ। ਲੈ
ਕੋਈ ਕਲੱਚ ਪਲੇਟ ਸਾਰਾ ਕੁਝ ਨਾਲ ਦਾ ਏ, ਸਾਰਾ ਕੁਛ ਆ।
ਅੱਛਾ, ਨਾਲ ਦਾ ਕਲੱਚ ਕਲੁੱਚ, ਠੀਕ ਆ।
ਦੇਖ ਬੁਸ਼ ਵੀ ਦੇਖ ਉੱਕਣੇ ਖੜਾ, ਕਲੱਚ ਵੀ ਐ।
ਹੂੰ ਹੂੰ ਠੀਕ ਹੈ,
ਹਾਂ, ਇੱਧਰ ਵੀ ਕੋਈ ਚਾਬੀ ਨਹੀਂ ਲੱਗੀ ਹੋਈ,
ਬਿਲਕੁਲ ਜੀ। ਪੰਪ ਪੰਪ ਵੀ ਬਾਈ ਸਾਰੇ ਆਹ ਲਿਫਟ ਵਾਲਾ, ਸਟੀਅਰਿੰਗ ਵਾਲਾ ਸਾਰਾ ਕੁਝ ਓਕੇ ਆ।
ਸਾਰਾ ਕੁਛ ਨਾਲ ਦਾ ਵੀਰੇ। ਹੂੰ ਹੋਰ ਬਾਕੀ ਇੰਜਣ ਖੋਲ ਕੇ ਦਿਖਾ ਦੇ ਟਾਪਾ।
ਠੀਕ ਆ ਜੀ, ਠੀਕ ਆ ਵੀਰੇ। ਲੋ ਜੀ, ਇੰਜਣ ਦਿਖਾਈਏ ਮਾੜੀ ਸ਼ੋਅ ਖੋਲ ਕੇ।
ਹਾਂ
ਆ ਜਾਓ ਬਾਈ।
ਯਾਰ, ਘਰ ਰੱਖਣੇ ਵਾਲਾ ਟਰੈਕਟਰ ਆ ਇਹ ਜੱਗੂ, ਜਿਹਨੇ ਰੱਖਣਾ ਖੇਤੀ ਨੂੰ ਨਾ।
ਹੂੰ ਬਿਲਕੁਲ ਬਾਈ, ਬਿਲਕੁਲ। ਦਿਖਾ ਦੇ ਬਾਈ ਵੀਰੇ, ਉਹ ਦਿਖਾ ਦੇ ਹੈੱਡ ਦੇ ਟੈਪਟਾਂ ਦੇ ਵੀਰੇ, ਨਟ ਨੁਟ ਸਾਰੇ ਨਾਲ ਦੇ ਨੇ। ਠੀਕ ਹੈ ਜੀ, ਇੱਧਰ ਦਿਖਾ ਦੇ ਨੋਜ਼ਲ ਨੋਜ਼ਲਾਂ ਸਾਰਾ, ਕਿਤੇ ਚਾਬੀ ਲੱਗੀ।
ਪੰਪ ਨੂੰ ਕਿਤੇ ਚਾਬੀ ਨਹੀਂ ਹੈਗੀ, ਸਾਰਾ ਓਰੀਜਨਲ ਟਰੈਕਟਰ ਆ।
ਹੂੰ ਲੋ ਜੀ, ਤੇ ਬੈਟਰੀ ਬੂਟਰੀ ਓਕੇ ਬਾਈ ਐਨ?
ਬੈਟਰੀ ਓਕੇ, ਸਾਰਾ ਕੁਝ ਓਕੇ, ਟਾਇਰ ਟੱਪਾ ਸਾਰਾ ਕੁਝ ਓਕੇ।
ਠੀਕ ਆ। ਆਹ ਜਿਹੜੇ ਮੈਟ ਹੈ ਨਾਲ ਜਿਹੜੇ ਨਾਲ ਉਹਨੇ ਉਹੀ ਆ?
ਇੱਧਰ ਵੀ ਪਾਏ ਦਾ ਨਾ। ਇਹ ਲਵਾਏ ਵੇ ਆ ਜੱਗੂ, ਤਾਂ ਹੀ ਰੰਗ ਬਚਿਆ ਹੋਇਆ ਏ।
ਅੱਛਾ, ਬਾਅਦ ਚ ਲਵਾਏ ਹੋਏ ਆ।
ਇਹ ਪੂਰੇ ਐਨ ਸੈਟਿੰਗ ਕਰਕੇ ਲਵਾਏ ਹੋਏ ਆ।
ਹੂੰ, ਨਹੀਂ ਜਰਾ ਨਹੀਂ ਤਾਂ ਇੱਥੋਂ ਬਾਈ, ਇੱਥੋਂ ਮਤਲਬ ਕਿ ਰੰਗ ਲੈ ਜਾਂਦਾ ਹੁੰਦਾ ਇਹਨਾਂ ਮਾਡਲਾਂ ਦਾ। ਸਾਫ ਪਿਆ ਟਰੈਕਟਰ। ਠੀਕ ਆ ਬਾਈ, ਮਾਡਲ ਉੱਨੀ ਆ ਬਾਈ ਹੈਂ?
ਹਾਂ, ਬੰਪਰ ਇਹਨੂੰ ਦੂਆ ਲਵਾਇਆ ਹੋਇਆ ਆਪਾਂ ਨੇ।
ਅੱਛਾ, ਓਕੇ, ਠੀਕ ਆ।
ਹਾਂ।
ਇਹਨੂੰ ਯਾਨੀ ਕਿ ਆਹ ਨਹੀਂ ਹੈਗੀ ਇੱਥਲੀ ਪਲੇਟ ਹੈ ਨਾ ਆ ਤੁਸੀਂ?
ਨਹੀਂ, ਉੱਪਰ ਵਾਲੀ ਮੈਤੋਂ ਨਹੀਂ ਲਵਾ ਹੋਈ ਹੈਗੀ, ਉਹ ਤਾਂ ਇੱਕ ਪਲੇਟ ਇੱਥੋਂ ਕੱਟ ਕੇ ਲੱਗ ਜੂਗੀ।
ਅੱਛਾ, ਲੱਗਣੀ। ਹਾਂ, ਪੰਪਰ ਤਾਂ ਦੋ ਹੀ ਬਣ ਜਾਣਾ ਇਹ।
ਹਾਂ ਹਾਂ, ਉਹੀ ਆ, ਸਾਰਾ ਕੁਝ ਸੇਮ ਹੀ ਆ, ਉੱਪਰ ਪਲੇਟ ਨਹੀਂ ਲਵਾ ਹੋਈ।
ਹੂੰ, ਬਿਲਕੁਲ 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 ਬਾਈ, ਬਿਲਕੁਲ। ਤੇ ਮਾੜਾ ਸਟਾਰਟ ਸਟੂਟ ਕਰਕੇ ਦਿਖਾ ਦੇ ਵੀਰੇ।
ਸਟਾਰਟ ਕਰ ਦੇ।
ਆਵਾਜ਼ ਕਰਿਓ ਬਾਈ ਚੈੱਕ ਟਰੈਕਟਰ ਦੀ, ਕਿਆ ਕਹਿੰਦੀ ਆ। ਐਨ ਓਕੇ ਪਿਆ ਬਾਈ, ਦਾਣੇ ਗੰਦਾ
ਹਾਂ, ਬਾਕੀ ਇੱਥੋਂ ਨਹੀਂ ਰੰਗ ਲਿਆ ਆਵੇ, ਪੈਰ ਰੱਖ ਕੇ ਚਲਾਇਆ ਹੋਇਆ ਆਪਾਂ ਨੇ।
ਨਾ ਨਾ ਸਾਫ ਹੈ ਬਾਈ।
ਅੱਗੇ ਨੂੰ ਅੱਗੇ ਨੂੰ
ਪਿਆ ਬਾਈ ਅੱਗੇ ਮੀਟਰ ਮੂਟਰ ਵੀ ਸਾਰੇ ਵਰਕਿੰਗ ਚ ਆ ਬਾਈ ਟਰੈਕਟਰ ਦੇ। ਬਾਕੀ ਬਾਈ ਮਾਰ ਵੀ ਗੇਅਰ ਚ ਨਹੀਂ ਜਮਾ ਵੀ ਚੱਲ ਹੈਗੀ।
ਕਿਤੇ ਵੀ ਇਹਦੇ 'ਚ ਨਹੀਂ ਚੱਲ ਹੈਗੀ, ਇਹਦੇ 'ਚ ਹੁੰਦੀ ਆ ਉਹ, ਤਿੰਨਾਂ ਗੇਅਰਾਂ 'ਚ ਕਿਸੇ ਦੇ ਵੀ ਚੱਲ ਨਹੀਂ ਹੈਗੀ।
ਨਹੀਂ ਨਹੀਂ, ਥੋੜੀ ਜਿਹੀ ਫਾਰਮ ਟਰੈਕ ਨੂੰ ਦੇ ਵਿੱਚ ਥੋੜੀ ਜਿਹੀ ਥੋੜੀ ਫਾਰਮ ਟਰੈਕ ਚ ਹੈਗੀ ਆ ਪ੍ਰੋਬਲਮ ਇਹ, ਗੇਅਰ ਦੇ ਵਿੱਚ ਪਲੇ ਪੈ ਜਾਂਦੀ ਤੇ ਹੈ ਨਹੀਂ ਬਾਈ ਜਮਾ ਵੀ।
ਹਾਂ, ਪਰ ਇਹਦੇ 'ਚ ਨਹੀਂ ਹੈਗੀ। ਹਾਂ ਹਾਂ, ਉੱਕਣੇ ਖੜਾ ਗੇਅਰ।
ਬਾਈ ਤਾਂ ਬਹੁਤ ਸਾਂਭ ਕੇ ਚਲਾਉਂਦੇ ਆ, ਅੱਜ ਤੱਕ ਕਿਸੇ ਨੂੰ ਨਾ ਦਿੰਨੇ ਆ ਇਹ ਪਿੰਡ। ਠੀਕ ਆ, ਤੇ ਇਹ ਤਾਂ ਵੀਡੀਓ ਬਣਾਉਣ ਨੂੰ ਮਨ ਦੇ ਮੈਂ ਚੱਲ ਆਪਾਂ ਵੀਡੀਓ ਤੇ ਪਾ ਦਿੰਦੇ ਬਾਈ, ਕੋਈ ਗੱਲ ਨਹੀਂ। ਤਾਂ ਕਹਿੰਦੇ ਤੁਸੀਂ ਇਦਾਂ ਹੀ ਕਿਸੇ ਨੂੰ ਦੇ ਦਿਓ, ਤੇ ਵੀਡੀਓ ਤੇ ਆਏ ਹੋ ਜਾਂਦਾ ਬਾਈ, ਚਲੋ ਕੋਈ ਲੋੜਵੰਦ ਹੁੰਦਾ ਕਿਸੇ ਨੇ ਫਾਰਮ ਟਰੈਕ।
ਪੂਰਾ ਸ਼ੌਕੀਨ ਟਰੈਕਟਰ ਆ ਯਾਰ।
ਹਾਂ ਬਿਲਕੁਲ ਬਿਲਕੁਲ।
ਹੂੰ
ਮਨਪ੍ਰੀਤ ਵੀਰੇ, ਜਿਹੜਾ ਟਰੈਕਟਰ ਹੈ ਨਾ ਫਾਰਮ ਟਰੈਕ, ਇਹਨੂੰ ਲੰਦਾ ਹੀ ਸ਼ੌਕੀਨ ਬੰਦਾ।
ਹਾਂ, ਖੇਤੀ ਦਾ ਤਾਂ ਰਾਜਾ ਇਹ।
ਹਾਂ, ਇਹਨੂੰ ਲੰਦਾ ਹੀ ਸ਼ੌਕੀਨ ਬੰਦਾ ਹਰੇਕ। ਚਲੋ ਟਰੈਕਟਰ ਤਾਂ ਬਹੁਤ ਹੈ।
ਜਿਹਦਾ ਜਿਹਨੂੰ ਇਹਦੀ ਸੀਟ ਦਾ ਸਵਾਦ ਪੈ ਗਿਆ, ਉਹੀ ਲੈ ਕੇ ਆਊ ਮੁੜ ਕੇ।
ਹੂੰ ਹੂੰ ਅੱਛਾ ਅੱਛਾ।
ਇਹਦੀ ਸੀਟ ਇਹੋ ਜਿਹੀ ਆ। ਇਹ ਬਾਕੀਆਂ ਦੇ ਸੀਟਾਂ ਤੇ ਬੈਠਾ ਹੋਣਾ, ਇਹਦੀ ਸੀਟ ਖੁੱਲੀ ਦੇਖ ਕਿੰਨੀ ਆ, ਚੌੜੀ ਦੇਖ।
ਹੂੰ, ਸੀਟ ਸੀਟ ਖੁੱਲੀ, ਹਾਂ ਬਿਲਕੁਲ ਕੰਫਰਟੇਬਲ ਉਹ ਵੀ ਟਰੈਕਟਰ ਬਹਿਣ ਨੂੰ ਖੁੱਲਾ ਡੁੱਲਾ ਬਾਈ।
ਹਾਂ, ਇਹਦੇ ਪਰ ਜਿੰਨਾ ਮਰਜ਼ੀ ਦੇਰ ਚਲਾਈ ਚੱਲ, ਥੱਕਦਾ ਨਹੀਂ ਹੈਗਾ ਬੰਦਾ।
ਅੱਛਾ ਮਨਪ੍ਰੀਤ, ਆਹ ਜਗ੍ਹਾ ਬਾਈ ਨਾਲੇ ਆਉਂਦਾ ਕਿ ਬਾਅਦ ਚ ਲੋਇਆ ਵਾ?
ਨਹੀਂ ਬਈ, ਇਹ ਖੁੱਲਾ ਕਰਾਇਆ ਹੋਇਆ, ਸਟੀਲ ਦੀ ਪੱਤੀ ਲਾ ਕੇ ਨਾ ਪਿੱਛੇ ਇਹਦੇ ਚੱਲ ਹੁੰਦੀ ਆ।
ਅੱਛਾ ਅੱਛਾ
ਉਹ ਆਪਾਂ ਸਟੀਲ ਦੀ ਪੱਤੀ ਲਾ ਕੇ ਖੋਲਤਾ, ਦੋ ਢਾਈ ਇੰਚ ਇੱਧਰ ਆ, ਦੋ ਢਾਈ ਇੰਚ ਉੱਧਰ ਆ, ਵੀ ਜਾਣੀ ਕਿ ਉਹ ਆ ਵੀ ਫੁੱਲ ਉਹ ਕਰਾਇਆ ਹੋਇਆ, ਕੋਈ ਉਹ ਨਹੀਂ ਹੈਗਾ ਇਹਦਾ, ਐਨ ਪੂਰੀ ਸਟੀਲ ਦੀ ਲਾ ਕੇ ਕਰਾਇਆ।
ਅੱਛਾ ਅੱਛਾ, ਮਤਲਬ ਕਿ ਬਾਅਦ ਚ ਖਾਣਾ। ਅੱਛਾ ਅੱਛਾ, ਠੀਕ ਹੈ, ਓਕੇ ਓਕੇ, ਠੀਕ ਹੈ ਜੀ।
ਹੂੰ
ਤੇ ਮਾਡਲ ਪਿਓਰ ਉੱਨੀ ਹੋ ਬਾਈ ਇਹ?
ਉੱਨੀ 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 ਦੇ ਮਾਰ ਕੇ ਉੱਨੀ ਦੀ ਉਹ ਕਾਪੀ ਹੈ ਇਹਦੀ।
ਠੀਕ ਆ। ਅੱਛਾ, ਠੀਕ ਆ।
ਹਾਂ,
ਚਲੋ ਤੇ ਬਾਈ ਹੁਣ ਗੱਲ ਰਹੀ ਰੇਟ ਦੀ, ਆਪਾਂ ਵੀਰ ਦਾ ਨੰਬਰ ਪਾ ਦੇਣਾ। ਰੇਟ ਆਪਾਂ ਤਾਂ ਨਹੀਂ ਪਾ ਰਹੇ, ਬਹੁਤ ਵੀਰ ਬਾਈ ਅਸੀਂ ਦੇਖਦੇ ਹਾਂ ਵੀਡੀਓ ਪਾਉਂਦੇ ਹਾਂ, ਥੱਲੇ ਕਈ ਵੀਰ ਗਲਤ ਮਲਤ ਕਮੈਂਟ ਕਰੀ ਜਾਂਦੇ ਆ। ਜਿਹਨੇ ਨਹੀਂ ਵੀ ਲੈਣਾ ਹੁੰਦਾ ਉਹ ਵੀ ਰੇਟ ਕਹਿ ਦਿੰਦਾ ਬਾਈ ਇੰਨੇ ਦਾ ਇੰਨੇ ਦਾ। ਠੀਕ ਹੈ ਜੀ, ਜੇ ਆਪਾਂ ਟਰੈਕਟਰ ਦਾ ਛੇ ਲੱਖ ਪਾ ਤਾ, ਕੋਈ ਚਾਰ ਲਿਖ ਦਿੰਦਾ, ਕੋਈ ਤਿੰਨ ਲਿਖ ਦਿੰਦਾ, ਮੰਨ ਕੇ ਚਲੋ ਟਰੈਕਟਰ ਦਾ ਰੇਟ ਖਰਾਬ ਹੁੰਦਾ ਇੱਦਾਂ। ਠੀਕ ਹੈ ਜੀ, ਤੇ ਵੀਰ ਦਾ ਨੰਬਰ ਪਾ ਦੇਣਾ, ਕੋਈ ਵੀ ਵੀਰ ਚਾਹਵਾਨ ਹੋਇਆ, ਵੀਰ ਦੇ ਘਰੇ ਖੜਾ, ਪਿੰਡ ਮਾਹਲਾ ਹੈ, ਬਾਰੇ ਬਾਰ ਘਰ ਆ ਫਿਰਨੀ, ਤੇ ਫੋਨ 'ਤੇ ਗੱਲਬਾਤ ਕਰਕੇ ਆਇਓ। ਕਈ ਵਾਰ ਕੋਈ ਵੀਰ ਦੂਰੋਂ ਆਉਣਾ ਹੁੰਦਾ ਕਿਸੇ ਨੇ ਸੌ ਕਿਲੋਮੀਟਰ ਤੋਂ, ਕਈ ਵਾਰ ਟਰੈਕਟਰ ਦਾ ਸੌਦਾ ਕਈ ਵਾਰ ਵਿਕ ਜਾਂਦਾ। ਠੀਕ ਹੈ ਜੀ, ਤੇ ਮਨਪ੍ਰੀਤ ਵੀਰੇ ਨੰਬਰ ਬੋਲਦੇ ਆਪਣਾ।
ਨੰਬਰ ਆ ਬਈ ਪਚਾਨਵੇਂ ਜ਼ੀਰੋ ਇੱਕ ਚੌਵੀ ਤੇਈ ਚੌਵੀ।
ਠੀਕ ਆ,
ਹਾਂ, ਪਚਾਨਵੇਂ ਜ਼ੀਰੋ ਇੱਕ ਚੌਵੀ ਤੇਈ ਚੌਵੀ
ਤੇ ਆਹ ਵੀਰ ਦਾ ਨੰਬਰ, ਨੰਬਰ ਤੇਰਾ ਹੀ ਵੀਰੇ?
ਮੇਰਾ ਹੀ ਆ ਨੰਬਰ ਇਹ।
ਠੀਕ ਆ ਬਾਈ, ਵੀਰ ਨੇ ਨੰਬਰ ਦੱਸਤਾ ਆਪਣਾ।
ਹੂੰ ਇਹਦਾ ਪਟਾ ਇਹਦੇ ਉੱਪਰ ਤੇ ਪਟਾ ਰੱਖ ਕੇ ਇਹਦੇ ਪਰ ਵੀ ਉਹ ਕਰਿਆ ਹੋਇਆ ਸੀਗਾ, ਉਰੇ ਵੀ ਰੰਗ ਪੂਰਾ ਖੜਾ ਇਹਦੇ ਤੇ, ਪਟੇ ਲਾਏ ਹੋਏ ਸੀਗੇ ਇਹਦੇ ਪਰ ਵੀ।
ਤੇ ਕੋਈ ਹਾਂ ਬਿਲਕੁਲ ਬਿਲਕੁਲ ਬਾਈ, ਨਹੀਂ ਬਿਲਕੁਲ ਵੀਰੇ, ਟਰੈਕਟਰ 'ਚ ਆਪਾਂ ਕੋਈ ਜੇ ਕੋਈ ਗੱਲਬਾਤ ਹੁੰਦੀ ਤਾਂ ਆਪਾਂ ਤੁਹਾਨੂੰ ਦੱਸਣੀ ਦੀ ਵੀਡੀਓ ਵਿੱਚ ਬਾਈ, ਟਰੈਕਟਰ ਪਰ ਨਿੰਦਣਯੋਗ ਨਹੀਂ ਹੈਗਾ ਪੂਰਾ ਐਨ, ਮੈਨੂੰ ਪਤਾ ਬਾਈ ਟਰੈਕਟਰ ਬਹੁਤ ਸਾਂਭ ਕੇ ਰੱਖਦੇ ਆ ਇਹ।
ਜੱਗੂ ਨੇ ਤਾਂ ਦੇਖਿਆ ਚੱਲਦਾ ਹੋਇਆ,
ਹਾਂ ਬਿਲਕੁਲ ਬਿਲਕੁਲ ਬਾਈ। ਹੂੰ ਮਨਪ੍ਰੀਤ ਵੀਰੇ ਸਾਂਭ ਦਾ ਮੁੱਲ ਪੈਂਦਾ।
ਮੁੱਲ ਪੈਂਦਾ ਹੀ ਪੈਂਦਾ ਬਈ।
ਹਾਂ ਸਾਂਭ ਦਾ ਮੁੱਲ ਪੈਂਦਾ, ਨਹੀਂ ਤਾਂ ਉੱਨੀ ਮਾਡਲ ਅਠਾਰਾਂ ਮਾਡਲ।
ਦੇਖ ਕੋਈ ਪਾਲਸ਼ ਨਹੀਂ ਵੱਜੀ ਵੀ, ਸਿਰਫ ਸੈਂਪਲ ਧੋਤਾ ਹੋਇਆ ਏ, ਕੋਈ ਡੀਜ਼ਲ ਨਹੀਂ ਵੱਜਿਆ ਵੇ ਟਰੈਕਟਰ ਨੂੰ,
ਹੂੰ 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 ਬਿਲਕੁਲ ਬਿਲਕੁਲ। ਟਾਇਰਾਂ ਕੰਡੀਸ਼ਨ ਦਾ ਬਾਈ ਮੰਨ ਕੇ ਚਲੋ ਨੱਬੇ ਪੈਸੇ ਹੀ ਮੰਨ ਲਓ।
ਚਾਰੇ ਚੌਕੜਾ ਹੀ ਆ ਨਵਾਂ ਹੀ।
ਹੂੰ ਹੂੰ ਨੱਬੇ ਪੈਸੇ ਟਾਇਰ ਪਏ ਆ। ਠੀਕ ਹੈ ਜੀ, ਮੁਰਲੇ ਵੀ ਤੇ ਪਿਛਲੇ ਵੀ ਬਾਈ।
ਹੂੰ
ਇਹਨਾਂ ਨੇ ਸੱਤਰ ਪੈਸੇ ਟਾਇਰ ਖੁਲਾ ਕੇ ਇਹਨਾਂ ਦੇ ਬਾਈ ਪੁਰਾਣੇ ਟਾਇਰ ਮੈਂ ਹੀ ਲੱਤੇ ਸੀਗੇ, ਅਸੀਂ ਕਿਤੇ ਹੋਰ ਹਾਂ ਹੋਰ ਟਰੈਕਟਰ ਨੂੰ ਪਾ ਲਏ ਤੇ ਸੱਤਰ ਪੈਸੇ ਖੁਲਾ ਕੇ ਕਹਿੰਦੇ ਬਾਈ ਨਵੇਂ ਪਾਉਣੇ ਆ ਟਾਇਰ।
ਜੱਗੂ ਨੂੰ ਇਹ ਦੇ ਦਿੱਤੇ ਤੇ।
ਮਨ ਵੀ ਸ਼ੌਂਕ ਮਨ ਵੀ ਐਂ ਵੀਰੇ, ਜਿਹੜੇ ਸੱਠ ਸੱਤਰ ਪੈਸੇ ਟਾਇਰ ਇਹਨਾਂ ਦਾ ਮੁੱਲ ਮਿਲ ਜਾਂਦਾ।
ਹਾਂ, ਫੇਰ ਪੈਸੇ ਮਿਲ ਜਾਂਦੇ ਆ, ਥੋੜੇ ਜਿਹੇ ਪੈਸੇ ਪਾਉਣੇ ਪੈ ਜਾਂਦੇ ਆ।
ਜਦ ਟਾਇਰ ਜਦ ਟਾਇਰ ਤੀਹ ਪੈਸੇ ਪੈਂਤੀ ਦੇ ਪੈਸੇ ਰਹਿ ਗਏ, ਫਿਰ ਤਾਂ ਉਹ ਸਮਝ ਲਾ ਵਿਕਦੇ ਨਹੀਂ ਹੈਗੇ, ਕੋਈ ਲੈਂਦਾ ਨਹੀਂ।
ਹੂੰ ਉਹੀ ਫਿਰ ਰੇਟ ਘੱਟ ਜਾਣਾ, ਉਨੇ ਪੈਸੇ ਘੱਟ ਪਾਉਣੇ ਪੈਂਦੇ ਨੇ।
ਹਾਂ ਹਾਂ ਸੱਤਰ ਪੈਸੇ ਇਹਨਾਂ ਦੇ ਬਾਈ, ਮੈਂ ਕਹਿੰਦਾ ਥੋੜ੍ਹੇ ਪੈਸੇ ਪਏ ਤੇ ਯਾਰ, ਚਲੋ ਵਿੱਚ ਪਾ ਕੇ ਟਾਇਰ ਨਵੇਂ ਲੈ ਲਏ।
ਹੂੰ
ਤੇ ਬਾਕੀ ਕਿਸੇ ਨੇ ਵੀ ਲੈਣਾ ਹੋਇਆ ਤਾਂ ਵੀਰ ਨਾਲ ਗੱਲਬਾਤ ਕਰ ਲਿਓ ਫੋਨ 'ਤੇ ਜੀ। ਠੀਕ ਹੈ ਜੀ, ਜੋ ਵੀ ਰੇਟ ਹੋਇਆ ਮੌਕੇ 'ਤੇ ਤੁਹਾਡਾ ਜਿੰਨਾ ਦੱਸਣਗੇ ਉਹਦੇ ਮੌਕੇ 'ਤੇ ਆ ਕੇ ਮਾਣ ਤਾਣ ਹੋ ਜੂਗੀ, ਸੌਦਾ ਬਾਈ ਮੌਕੇ 'ਤੇ ਹੋਣਾ। ਜੇ ਕਿਸੇ ਵੀਰ ਨੇ ਵਿੱਚ ਕੋਈ ਛੋਟਾ ਟਰੈਕਟਰ ਵੀ ਬਾਈ ਐਡਜਸਟ ਕਰਾਉਣਾ ਹੋਇਆ, ਕਈ ਵਾਰ ਕਿਸੇ ਕੋਲ ਟਰੈਕਟਰ ਪੁਰਾਣਾ ਹੁੰਦਾ, ਕਿਉਂਕਿ ਸੌ ਵਿੱਚ ਤੇ ਨੱਬੇ ਪਰਸੈਂਟ ਕੇਸ ਹੁੰਦਾ ਵੀ ਜੇ ਕੋਈ ਉੱਚਾ ਮਾਡਲ ਟਰੈਕਟਰ ਲੈਂਦਾ ਤਾਂ ਉਹਨਾਂ ਕੋਲ ਕੋਈ ਪਹਿਲਾਂ ਵਾਲਾ ਟਰੈਕਟਰ ਹੁੰਦਾ ਹੀ ਹੁੰਦਾ।
ਹੂੰ
ਠੀਕ ਹੈ, ਤਾਂ ਆਪਾਂ ਉਹ ਵੀ ਵਿੱਚ ਐਡਜਸਟ ਕਰ ਲਾਂਗੇ। ਤੁਸੀਂ ਵੀਰ ਨੂੰ ਫੋਟੋਆਂ ਪਾ ਦਿਓ, ਠੀਕ ਹੈ, ਨਹੀਂ ਤੁਸੀਂ ਮੈਨੂੰ ਪਾ ਦਿਓ ਤਾਂ ਵੀ ਕੋਈ ਚੱਕਰ ਨਹੀਂ। ਮੇਰਾ ਨੰਬਰ ਤਾਂ ਪਤਾ ਹੀ ਹੈ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦੋ ਸੌ ਨੱਬੇ।
ਉਹ ਜੱਗੂ ਨੇ ਆਪੇ ਐਡਜਸਟ ਕਰ ਲੈਣਾ।
ਜੇ ਕਿਸੇ ਕੋਲ ਲੱਖ ਡੇਢ ਦੋ ਲੱਖ ਵਾਲਾ ਕੋਈ ਟਰੈਕਟਰ ਹੋਇਆ, ਆਪਣੀ ਸਮਝ ਵਿੱਚ ਆਉਂਦਾ ਹੋਇਆ ਤਾਂ ਆਪਾਂ ਉਹ ਵੀ ਲੈ ਲਾਂਗੇ। ਠੀਕ ਹੈ, ਤੁਸੀਂ ਵੀਰਾਂ ਨਾਲ ਸੌਦਾ ਸਿੱਧਾ ਕਰ ਲਿਓ ਇਹਦਾ, ਆਪਾਂ ਤੁਹਾਡਾ ਵਿੱਚ ਪੁਰਾਣਾ ਟਰੈਕਟਰ ਕਰ ਲਾਂਗੇ ਐਡਜਸਟ, ਕੋਈ ਆਪਣਾ ਤਾਂ ਕੰਮ ਟਰੈਕਟਰਾਂ ਦਾ।
ਬਿਲਕੁਲ ਬਾਈ।
ਠੀਕ ਹੈ ਜੀ, ਵੀਰੇ ਤਾਂ ਬਹੁਤ ਕਿਹਾ, ਕਹਿੰਦਾ ਵੀ ਤੂੰ ਹੀ ਕਰ ਲੈ ਜਿੱਦਾਂ ਮਰਜ਼ੀ, ਪਰ ਬਾਈ ਪਿੰਡ ਵਾਲਾ ਕੰਮ ਆ।
ਹੂੰ
ਮੈਂ ਕਿਹਾ ਬਾਈ ਤੇਰਾ ਟਰੈਕਟਰ ਆਪਾਂ ਸਿੱਧਾ ਹੀ ਵੇਚ ਦੇਣਾ। ਠੀਕ ਨਹੀਂ ਬਾਈ?
ਹੋਰ ਹੋਰ ਜਿਵੇਂ ਮਰਜ਼ੀ ਕਰ ਲਾ, ਆਪਾਂ ਟਾਇਰਾਂ ਨਾਲ ਨਹੀਂ ਤਾਂ ਕਰਿਆ।
ਹਾਂ ਐਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ
ਤੇ ਬਾਕੀ ਮਨ ਵੀ ਠੀਕ ਹੈ ਵੀਰੇ, ਹੋਰ ਕੋਈ ਗੱਲਬਾਤ ਦੱਸਣੀ ਬਸ?
ਓਕੇ, ਨਹੀਂ ਬਸ ਵੀਰੇ।
ਠੀਕ ਆ, ਤੇ ਵੀਰਾਂ ਨੂੰ ਬੇਨਤੀ ਆਹੀ ਆ ਵੀ ਇੱਕ ਵਾਰ ਆ ਕੇ ਜ਼ਰੂਰ ਦੇਖਿਓ ਫੋਨ।
ਹਾਂ, ਬਾਕੀ ਜਿਹਨੇ ਦੇਖਣਾ ਆ ਕੇ ਦੇਖਿਓ ਪਹਿਲਾਂ,
ਹਾਂ ਫੋਨ ਤੇ ਕੋਈ ਵੀ ਸੌਦਾ ਨਾ ਕਰਿਓ, ਕਈ ਵਾਰ ਫੋਨ ਤੇ ਬਾਈ ਸਾਡੇ ਨਾਲ ਚਲੋ ਹੁੰਦਾ ਰਹਿੰਦਾ।
ਫੋਟੋਆਂ 'ਚ ਕੋਈ ਹੋਰ ਚੀਜ਼ ਹੁੰਦੀ ਆ, ਆ ਕੇ ਕੋ ਦੇਖੋ ਬਈ।
ਹਾਂ ਹੂੰ ਬਿਲਕੁਲ ਜੀ।
ਚਲਾ ਕੇ ਦੇਖੋ, ਵਾਹ ਕੇ ਦੇਖੋ।
ਤੇ ਟਰੈਕ ਕੰਡੀਸ਼ਨ ਬਾਈ ਟਰੈਕਟਰ ਦੀ ਮੇਰੇ ਹਿਸਾਬ ਨਾਲ ਟਰੈਕਟਰ ਦੀ ਬਾਈ ਤੇਈ ਮਾਡਲ ਵਾਲੀ ਕੰਡੀਸ਼ਨ ਹੈ, ਇੰਨਾ ਟਰੈਕਟਰ ਸਾਫ਼ ਹੈ। ਠੀਕ ਹੈ ਜੀ, ਬਾਕੀ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਵੀਡੀਓ 'ਚ, ਸਾਰਿਆਂ ਦਾ ਧੰਨਵਾਦ।